ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਮਨੂ ਆ, ਪਿੰਡ ਕੋਠਾ ਗੁਰੂ ਦਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਾਈ? ਤਹਿਸੀਲ ਬਾਈ?
ਤਹਿਸੀਲ ਫੂਲ ਬਈ।
ਨੇੜੇ ਪਿੰਡ ਬਾਈ?
ਨੇੜੇ ਆ ਭਗਤਾ ਰਹਿ ਗਿਆ 4 ਕਿਲੋਮੀਟਰ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
94631 95328।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਆ ਬਈ।
ਕਦੋਂ ਸੂਈ ਆ?
ਇਹ ਕੱਲ ਸੂਈ ਆ ਬਈ।
ਕੱਲ ਸੂਈ ਆ। ਜੇਰ ਪੈ ਗਈ ਬਾਈ?
ਹਾਂ, ਜੇਰ ਪੈ ਗਈ।
ਬੱਚਾ ਕੀ ਦੇਤਾ ਬਾਈ?
ਮਗਰ ਬੱਚਾ ਵੀ ਇਹਦੇ।
ਬੱਚਾ ਦੇਤਾ। ਕਿੰਨਾ ਕੁ ਬੌਲਾ ਬਾਈ ਹੁਣ?
ਬੌਲਾ ਬੱਚੇ ਨੂੰ ਕੇ ਆਪਾਂ 3 3.5 ਕਿਲੋ ਚੋਇਆ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਬਸ ਦੇ ਹੀ ਦੂ 12 ਕਿਲੋ ਯਾਰ ਦੋਨਾਂ ਨਾਲ।
ਆਰਡਰ ਕਮਾਲ ਦਾ, ਢਿੱਲ ਦੇਖੋ, ਸਵੇਰ ਦਾ ਹੀ ਟਾਈਮ ਆ ਹਜੇ, ਮੰਨ ਕੇ ਚੱਲ ਟਾਈਮ ਦੱਸ ਹੀ ਦਿੰਨੇ ਆ ਬਾਈ। 12 ਵੱਜ ਗਏ, 12 ਵੱਜ ਕੇ 24 ਮਿੰਟ ਹੋ ਗਏ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਬਾਈ?
ਚਵਾਈ ਤਾਂ ਵਧੀਆ, ਇੱਕ ਨੰਬਰ ਆ।
ਠੀਕ ਆ ਬਾਈ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਚੰਗੀ ਆ, ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰਹਿਣੀ ਆ, ਨਾ ਗਰਮੀ ਮੰਨੇ, ਫੈਂਟ ਫੁੱਲ ਆਊ, ਮੱਝ ਨਾਲ ਦਾ ਦੁੱਧ ਦੂ। ਬਰੀਡ ਦੇਖੋ, ਤੋਰਾ ਦੇਖੋ ਬਾਈ, ਸਾਹੀਵਾਲ ਬਰੀਡ ਆ ਬਾਈ, ਫੁੱਲ ਮੱਝ ਵਰਗਾ ਦੁੱਧ ਦੇਣਾ, ਫੁੱਲ ਫੈਂਟ ਆਉਣੀ, ਚਿੱਟਾ ਦੁੱਧ ਹੋਊਗਾ ਜਮਾਂ ਤੇ ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਦੁੱਧ ਵੀ ਚੰਗਾ ਪਾ ਦੂਗੀ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ ਬਈ ਦਾ 35,000 ਆ ਬਈ ਦਾ।
ਜਮਾ ਜਾਇਜ਼ ਮੁੱਲ ਆ 35,000 ਰੁਪਿਆ। ਮਾਨਤਾਨ ਹੋ ਜੂ ਵੀਰੇ?
ਹਾਂ, ਮਾਨਤਾਨ ਕਰ
ਠੀਕ ਆ ਬਾਈ, ਬਾਕੀ ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਜਮਾ ਬਾਈ ਨੇ ਜਾਇਜ਼ ਰੱਖਿਆ, ਬੈੜ ਚੰਗੀ ਆ, ਸੂਈ ਸਵਾਈ ਆ। ਆਰਡਰ ਦੇਖਿਓ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਚਵਾਈ ਚੁਈ ਓਕੇ ਆ ਬਾਈ, ਸੂਈ ਸਵਾਈ ਆ। ਲੇਵਾ ਨੇੜ ਤੋਂ ਚੈੱਕ ਕਰਵਾਉਣਾ ਇੱਕ ਵਾਰੀ, ਲੇਵੇ ਦੀ ਫੀਡਿੰਗ ਚੈੱਕ ਕਰ ਲਓ। ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ 35,000, ਮਾਨਤਾਨ ਹੋਊਗਾ ਬਾਈ। ਥਣ ਦੇਖੋ, ਮੁੱਠੀ ਵਾਲਾ ਥਣ ਆ, ਕੋਈ ਛੋਟਾ ਥਣ ਨਹੀਂ, ਪੂਰਾ ਐ ਮੁੱਠੀ ਵਾਲਾ ਥਣ, ਚਵਾਈ ਚੁਈ ਓਕੇ ਆ। ਅੱਗੇ 2 ਨੰਬਰ, ਕਿਹੜਾ ਸੂਆ ਵੀਰੇ?
ਇਹ ਬਈ ਤੀਜੇ ਸੂਏ ਸੂੰਦੀ ਆ ਐਤਕੀ।
ਕਿੰਨੇ ਦਿਨ ਲੈਂਦੀ ਆ ਭਰਾ?
ਇਹਦੇ ਨਾਲ ਆਪਣਾ 28 ਤਰੀਕ ਨੂੰ ਦਿਨ ਪੂਰੇ ਆ ਇਹਦੇ।
28 ਤਰੀਕ ਨੂੰ, ਅੱਜ ਹੋ ਗਈ 23।
ਹਾਂ ਹਾਂ।
23 ਤਰੀਕ ਹੋ ਗਈ, 28 ਤਰੀਕ ਨੂੰ ਦਿਨ ਪੂਰੇ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਬਈ ਉਹ ਤਾਂ ਕਹਿੰਦੇ ਚੋਇਆ 22 23 ਕਿਲੋ, ਆਪਾਂ ਇਹਨੇ 20 ਕਿਲੋ ਮੰਨ ਕੇ ਦੇਵਾਂਗੇ।
ਠੀਕ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਹਜੇ ਕੱਚੀ ਆ, ਦਿਨ ਬਾਈ ਨੇ ਦੱਸਿਆ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੂਈ ਦੀ ਬਹੁਤ ਚੰਗੀ ਨਿਕਲੂ। ਲੇਵਾ ਦੇਖੋ ਲੈ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਪਛਾਂ ਤੋਂ ਲੇਵਾ ਦਿਖਾਉਂਦੇ ਲੈ, ਢਿੱਲ ਦੇਖੋ ਬਈ, ਸੂ ਕੋਲੋਂ ਲੇਵਾ ਕਰਮ ਵਾਲੀ ਦਾ ਸਟਾਰਟ ਹੋ ਜਾਂਦਾ। ਲੈ ਚਾਰੇ ਪਾਸੇ ਹਾਂ, ਹਲੇ ਕੱਚੀ ਆ ਬਾਈ, ਕਹਿੰਦਾ ਦਿਨ ਲੈ ਜੂਗੀ।
ਇਹਦਾ ਲਾਉਣ ਲੱਗੀ, ਕੱਚੀ ਹੈ ਇਹਦਾ।
ਆਰਡਰ ਬਹੁਤ ਸੋਹਣਾ, ਤਿਆਰੀ ਦੇਖੋ ਬੈੜ ਦੀ, ਕਿਆ ਬਾਤ ਆ ਬਾਈ। ਖੋਲੀ ਬਾਈ, ਤੋਰੀ।
ਬਰੀਡ ਬਹੁਤ ਆ, ਪ੍ਰਿੰਟ ਬਹੁਤ ਚੰਗਾ, ਬਾਕੀ ਥੋੜਾ ਜਿਹਾ ਕ੍ਰੋਸ ਅੰਗ ਆ, ਫੈਂਟ ਫੂੰਡ ਫੁੱਲ ਆਉਣੀ ਆ। ਗਰਮੀ ਮੰਨਦੀ, ਠੰਡੀ ਠੁੰਡੀ ਬਾਈ ਕਹਿੰਦਾ ਫੁੱਲ ਆ, ਬਰੀਡ ਓਕੇ ਆ ਬਾਈ।
ਠੰਡੀ ਠੁੰਡੀ ਬਹੁਤ ਆ ਬਾਈ।
ਪ੍ਰਿੰਟ ਦੇਖੋ ਬੈੜ ਦਾ, ਚੰਗੀ ਵੀ ਆ, ਥੋੜੀ ਜਿਹੀ ਨਮਾਈ ਨਹੀਂ ਗਈ ਤੇ ਮੈਂ ਕਹਿੰਦਾ ਚਮਕ ਚਮਕ ਫੁੱਲ ਆ ਹਨਾ ਬੈੜ ਤੇ।
ਹਾਂ, ਨਵਾਈ ਨਹੀਂ ਮੈਂ ਠੰਡ ਕਰਕੇ ਯਾਰ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਕੱਚੀ ਕੱਚੀ ਦਾ?
ਇਹਦਾ ਵੀ 63,000 ਮੁੱਲ ਆ ਬਈ।
ਮਾਨਤਾਨ ਹੋ ਜੂ?
ਮਾਨਤਾਨ ਕਰਦੇ ਆ ਬਈ।
ਠੀਕ ਆ ਬਾਈ, 63,000 ਜਮਾ ਜਾਇਜ਼ ਮੁੱਲ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ, ਪਲੀ ਵੀ ਆ, ਲੇਵੇ ਵਾਲੀ ਬੈੜ ਆ, ਮੁੱਲ ਜਮਾ ਜਾਇਜ਼ ਆ, ਖਿੱਚ ਕੇ ਜੇ ਮੁੱਲ ਰੱਖਿਆ ਬਾਈ ਨੇ, ਮਾਨਤਾਨ ਜ਼ਰੂਰ ਹੋਊਗਾ। ਲੇਵਾ ਥਣ ਇੱਕ ਨੰਬਰ ਆ ਬਾਈ, ਮੁੱਠੀ ਵਾਲਾ ਥਣ, ਗੁਲਾਬੀ ਥਣ, ਢਿੱਲ ਦੇਖੋ, ਢਿੱਲ ਬਹੁਤ ਪਈ ਹਾਂ, ਠੀਕ ਆ ਬਾਈ।
ਠੰਡੀ ਬਹੁਤ ਆ ਬਈ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।